ਠੀਕ ਹੈ, ਇੱਕ ਇਹਦੇ ਬੂਰਾ ਭਰਿਆ ਹੁੰਦਾ ਕਿਤੇ ਕਿਤੇ।
ਅੱਛਾ, ਵੀ ਅੱਡੋ ਅੱਡ ਲੱਕੜ ਮੰਨ ਲਾ ਪਾਈ ਹੁੰਦੀ ਇਹਦੇ ਵਿੱਚ?
ਅੱਡ ਅੱਡ ਹੈ।
ਜਿਵੇਂ ਮੰਨ ਲਓ ਕੋਈ ਡੇਕ ਆ ਜਾਂ ਮੰਨ ਲਾ
ਜੋ ਡੇਕ, ਟਾਹਲੀ, ਨਿੰਮ, ਠੀਕ ਹੈ ਜੀ, ਇਹ ਇਸ ਤਰ੍ਹਾਂ ਨਾਲ। ਪਰ ਜਿਹੜਾ ਵੀ ਆਪਾਂ ਬੋਰਡ ਵਰਤਦੇ ਆ, ਆਪਾਂ ਨੋਵਾ ਵਾਲਾ ਬੋਰਡ ਵਰਤਦੇ ਆ। ਠੀਕ ਹੈ, ਇਹਦੇ ਵਿੱਚ ਇੱਕ ਲੱਕੜ ਹੋਊ ਧੁਰ ਤੱਕ, ਕੱਲੀ ਕੈਲ ਹੋਊ, ਇਹ 'ਚ ਕੁਝ ਨਹੀਂ ਹੈਗਾ ਹੋਰ।
ਠੀਕ ਹੈ।
ਠੀਕ ਹੈ, ਨਾ ਇਹਦੇ ਵਿੱਚ ਕੋਈ ਬੂਰਾ ਨਾ ਕੁਛ, ਕੁਝ ਨਹੀਂ। ਇਹਦੀ ਆ ਬਈ ਪੱਚੀ ਸਾਲ ਦੀ ਗਰੰਟੀ।
ਅੱਛਾ, ਪੱਚੀ ਸਾਲ ਦੀ ਗਰੰਟੀ ਹੈ। ਮਿੱਤਰੋ, ਆਹ ਦੇਖੋ ਯਾਰ, ਪੂਰਾ ਫਰਕ ਆ ਨਾ, ਆਪਾਂ ਨੂੰ ਦਿਸੀ ਜਾਂਦਾ। ਦੇਖੋ, ਜਿਹੜੀ ਮਰਜ਼ੀ ਲੱਕੜ ਦੀ ਫਿੱਟ ਕਰਵਾ ਸਕਦੇ ਜਾਣੀ ਕਿ ਬਣਦੀ ਪ੍ਰੋਫੈਸ਼ਨਲ।
ਹਾਂ, ਜਿਹੜੀ ਮਰਜ਼ੀ। ਅਲੱਗ-ਅਲੱਗ ਰੇਟ, ਸਾਰਿਆਂ ਦੇ ਰੇਟ ਅਲੱਗ-ਅਲੱਗ ਨੇ। ਸਾਗਵਾਨ ਦੇ ਅਲੱਗ ਰੇਟ ਹੈ, ਜੰਮੂ ਕੈਲ ਦੇ ਅਲੱਗ ਹੈ ਜੀ, ਤੇ ਰਸ਼ੀਅਨ ਕੈਲ ਦੇ ਅਲੱਗ ਨੇ।
ਹਾਂ, ਤੇ ਇੱਕ ਮਿੱਤਰੋ ਤੁਹਾਨੂੰ ਬਹੁਤ ਤਗੜੀ ਚੀਜ਼ ਦਿਖਾਉਣਾ ਆਪਾਂ, ਮਤਲਬ ਹਨਾ ਅਹ ਲੋਹੇ ਦੀਆਂ ਮਤਲਬ ਚੁਗਾਠਾਂ ਬਹੁਤ ਦੇਖੀ।
ਅਗਰ ਮਿਸ- ਮੇਰੇ ਮਿਸਤਰੀ ਵੀਰ ਭਾਈ ਨੂੰ ਹਨਾ ਪਿੱਤਲ ਚਾਹੀਦਾ ਹੈ, ਤਾਂ ਉਹ ਪਿੱਤਲ ਵੀ ਆਪਣੇ ਤੋਂ ਲੈ ਸਕਦਾ ਹੈ ਆਪਣੇ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ।
ਅੱਛਾ। ਅੱਛਾ। ਠੀਕ ਆ।
ਹਾਂ।
ਤੇ ਲਓ ਵੀ ਮਿੱਤਰੋ, ਜਿਹੜੇ ਮਿਸਤਰੀ ਹਨਾ ਮਤਲਬ ਹਲੇ ਵੀ ਲੱਕੜ ਦਾ ਕੰਮ ਕਰਦੇ ਆ, ਮਤਲਬ ਦਰਵਾਜ਼ੇ ਬਣਾਉਂਦੇ ਆ, ਤੇ ਬਾਹਲੀ ਦੂਰ ਤੁਹਾਨੂੰ ਜਾਣ ਦੀ ਲੋੜ ਨਹੀਂ, ਬਿਲਕੁਲ ਮਾਨਸਾ ਤੁਸੀਂ ਆਉਣਾ ਤੇ ਆ ਬਾਈ ਉਹਨਾਂ ਦਾ ਪਿੱਤਲ ਆ ਜਿਹੜਾ ਮਿਲ ਜਾਂਦਾ ਤੇ ਪੂਰਾ ਕੁਆਲਿਟੀ ਵਾਲਾ ਬਾਈ ਉਹ ਤਾਂ ਨਹੀਂ। ਲਓ ਵੀ ਮਿੱਤਰੋ, ਹੁਣ ਆਪਾਂ ਅੰਦਰ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ। ਤੇ ਆਜੋ ਬਾਈ। ਪਹਿਲਾਂ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਬਹੁਤ ਵਧੀਆ। ਤੇ ਲਓ ਵੀ ਮਿੱਤਰੋ, ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਹ ਤੁਸੀਂ ਦੇਖ ਸਕਦੇ ਹੋ ਲੱਕੜ ਦੇ ਦਰਵਾਜ਼ੇ, ਬਹੁਤ ਘੈਂਟ ਕੁਆਲਿਟੀ ਆ, ਤੇ ਕਿਹੜੀ ਕਿਹੜੀ ਲੱਕੜ ਵਰਤ ਰਹੇ ਆਪਾਂ ਸਾਰੀ ਕੱਲੀ ਕੱਲੀ ਗੱਲ ਬਾਈ ਨਾਲ ਕਰਦੇ ਆਂਗੇ। ਅਹ ਅੱਛਾ ਬਾਈ, ਕਿੱਥੋਂ ਸਟਾਰਟ ਕਰੀਏ ਪਹਿਲਾਂ?
ਅੱਜ ਬਈ ਆਪਾਂ ਸਟਾਰਟਿੰਗ ਇਹ ਤੋਂ ਕਰਦੇ ਹਾਂ ਸਰਮੈਕੇ ਵਾਲੇ ਤੋਂ।
ਅੱਛਾ।
ਜਿਹੜਾ ਆਪਣੇ ਨਾਰਮਲ ਦਰਵਾਜ਼ਾ ਚੱਲਦਾ, ਬੋਰਡ ਦੇ ਉੱਤੇ ਸਰਮੈਕਾ ਲੱਗਿਆ ਹੁੰਦਾ ਹੈ।
ਅੱਛਾ, ਬੋਰਡ।
ਇਹਦੇ ਉੱਤੇ ਆਪਾਂ ਦੋਨੇ ਪਾਸੇ ਸਰਮੈਕਾ ਲਾ ਕੇ ਦਿੰਦੇ ਆ।
ਠੀਕ ਆ।
ਚੰਗੀ ਕੁਆਲਿਟੀ ਦਾ ਆਪਾਂ ਬੋਰਡ ਵਰਤਦੇ ਹਾਂ ਬਈ, ਹਲਕਾ ਨਹੀਂ ਵਰਤਦੇ ਹੈਗੇ।
ਠੀਕ ਆ।
ਨੋਵਾ ਕੰਪਨੀ ਦਾ ਆਪਾਂ ਬੋਰਡ ਵਰਤਦੇ ਹਾਂ, ਜਿਹਦੀ ਕਿ ਪੱਚੀ ਸਾਲ ਦੀ ਗਰੰਟੀ ਹੈ ਬਈ।
ਅੱਛਾ, ਪੱਚੀ ਸਾਲ ਦੀ ਗਰੰਟੀ ਬਈ?
ਪੱਚੀ ਸਾਲ ਦੀ ਬਈ ਇਹਦੀ ਗਰੰਟੀ ਹੈ, ਚਾਹੇ ਇਹ ਤੋਂ ਟਿਊਬ ਛੱਡ ਕੇ ਬਈ ਪਾਣੀ ਛੱਡੀ ਜਾਵੇ।
ਅੱਛਾ, ਵੀ ਜਿਵੇਂ ਮਰਜ਼ੀ ਪਾਣੀ ਪੂਣੀ ਆਈ ਜਾਵੇ, ਕੋਈ ਦਿੱਕਤ ਨਹੀਂ।
ਕਿਤੇ ਮਰਜ਼ੀ ਧੁੱਪੇ ਲਾ ਦੇ ਬਈ, ਮੀਂਹ ਚ ਲਾ ਦੇ, ਕਿਤੇ ਮਰਜ਼ੀ ਲਾ ਦੇ।
ਠੀਕ ਆ।
ਫੁੱਲ ਗਰੰਟੀ ਹੈ ਬਈ ਇਹਦੀ।
ਠੀਕ ਆ ਬਾਈ। ਤੇ ਆਹ ਕਿਹਦੀ ਲੱਕੜ ਬਾਈ ਆਹ?
ਇਹ ਬਈ ਹੈਗਾ ਬੋਰਡ ਸੇਮ ਹੈ, ਪਰ ਇਹਦੇ ਉੱਤੇ ਜਿਹੜਾ ਮਾਈਕਾ ਲੱਗਿਆ ਬਾਰਾਂ ਐਮਐਮ ਦਾ ਲੱਗਿਆ।
ਅੱਛਾ।
ਇਹਦੇ ਉੱਤੇ ਪੁਆਇੰਟ ਅੱਠ ਦਾ ਲੱਗਿਆ, ਥੋੜਾ ਬਰੀਕ, ਇਹਦੇ ਉੱਤੇ ਲੱਗਿਆ ਬਾਰਾਂ ਐਮਐਮ ਦਾ।
ਅੱਛਾ ਬਾਈ। ਅੱਛਾ, ਓਕੇ।
ਮੇਨ ਕਹਾਣੀ ਬਈ ਇਹਦੇ ਵਿੱਚ ਨਾ ਬੋਰਡ ਦੀ ਹੁੰਦੀ ਹੈ।
ਠੀਕ ਹੈ ਬਾਈ।
ਅਗਲਾ ਕੀ ਕਰਦਾ ਨਾ, ਬਾਜ਼ਾਰ ਦੇ ਵਿੱਚ ਆਪਾਂ ਨੂੰ ਹਲਕੇ ਦਾ ਬੋਰਡ ਦੇ ਦਿੰਦੇ ਆ ਆਹ ਵਾਲਾ, ਠੀਕ ਹੈ। ਬਾਜ਼ਾਰ ਵਿੱਚ ਜਿਹੜਾ ਬਾਈ ਜੀ ਬੋਰਡ ਚੱਲਦਾ, ਆਹ ਚੱਲਦਾ ਉਹ।
ਠੀਕ ਆ ਬਾਈ।
ਇਹਦੇ ਵਿੱਚ ਕੀ ਫਰਕ ਹੁੰਦਾ ਹੈ? ਜਿਹੜੀ ਇਹ ਲੱਕੜ ਆ ਗਿਆ, ਦਿਖਾ ਦਿਓ ਜੀ ਮਾੜਾ ਨੇੜਿਓਂ। ਜਿਹੜੀ ਇਹ ਗਿੱਟੀ ਆ ਨਾ, ਇੱਕ ਤਾਂ ਇਹ ਮਿਕਸ ਹੁੰਦੀ ਹੈ, ਠੀਕ ਹੈ, ਇੱਕ ਇਹਦੇ ਬੂਰਾ ਭਰਿਆ ਹੁੰਦਾ ਕਿਤੇ ਕਿਤੇ।
ਠੀਕ ਆ। ਅੱਛਾ, ਵੀ ਅੱਡੋ ਅੱਡ ਲੱਕੜ ਮੰਨ ਲਾ ਪਾਈ ਹੁੰਦੀ ਇਹਦੇ ਵਿੱਚ?
ਅੱਡ ਅੱਡ ਹੈ।
ਜਿਵੇਂ ਮੰਨ ਲਓ ਕੋਈ ਡੇਕ ਆ ਜਾਂ ਮੰਨ ਲਾ ਅੱਛਾ।
ਜੋ ਡੇਕ, ਟਾਹਲੀ, ਨਿੰਮ, ਠੀਕ ਹੈ ਜੀ, ਇਹ ਇਸ ਤਰ੍ਹਾਂ ਨਾਲ।
ਠੀਕ ਆ ਬਾਈ।
ਪਰ ਜਿਹੜਾ ਵੀ ਆਪਾਂ ਬੋਰਡ ਵਰਤਦੇ ਆ, ਆਪਾਂ ਨੋਵਾ ਵਾਲਾ ਬੋਰਡ ਵਰਤਦੇ ਆ। ਠੀਕ ਹੈ, ਇਹਦੇ ਵਿੱਚ ਇੱਕ ਲੱਕੜ ਹੋਊ ਧੁਰ ਤੱਕ, ਕੱਲੀ ਕੈਲ ਹੋਊ, ਇਹ 'ਚ ਕੁਝ ਨਹੀਂ ਹੈਗਾ ਹੋਰ।
ਕਿਆ ਬਾਤ ਹੈ। ਠੀਕ ਆ।
ਠੀਕ ਹੈ, ਨਾ ਇਹਦੇ ਵਿੱਚ ਕੋਈ ਬੂਰਾ ਨਾ ਕੁਛ, ਕੁਝ ਨਹੀਂ। ਇਹਦੀ ਆ ਬਈ ਪੱਚੀ ਸਾਲ ਦੀ ਗਰੰਟੀ।
ਅੱਛਾ, ਪੱਚੀ ਸਾਲ ਦੀ ਗਰੰਟੀ ਹੈ। ਮਿੱਤਰੋ, ਆਹ ਦੇਖੋ ਯਾਰ, ਪੂਰਾ ਫਰਕ ਆ ਨਾ, ਆਪਾਂ ਨੂੰ ਦਿਸੀ ਜਾਂਦਾ। ਦੇਖੋ, ਇਹਦੇ ਵਿੱਚ ਭੋਰਾ ਵੀ ਸੰਨ ਹੈ ਨਹੀਂਗਾ। ਤੇ ਜਿਹੜਾ ਹੁਣ ਤੁਸੀਂ ਤੁਹਾਨੂੰ ਆਹ ਦਿਖਾਉਣਾ, ਇੱਕ ਮਿੰਟ ਬਾਈ ਫੜਿਓ ਜੀ।
ਹੂੰ
ਤੇ ਆਹ ਦੇਖੋ ਬਾਈ, ਇਹਦੇ ਵਿੱਚ ਤੇ ਉਹਦੇ ਵਿੱਚ ਕਿੰਨਾ ਅੰਤਰ ਆ ਦੇਖੋ।
ਇਹਦੇ ਵਿੱਚ ਭਾਵੇਂ ਤੁਸੀਂ ਉਂਗਲਾਂ ਪਾਈ ਚਲੋ, ਆ ਦੇਖੋ ਵੀ ਬਹੁਤ ਫਰਕ ਹੈ ਇਹਦੇ ਵਿੱਚ ਹਨਾ।
ਜੀ।
ਤੇ ਕੁਆਲਿਟੀ ਦਾ ਫਰਕ ਤਾਂ ਹੈਗਾ ਮਿੱਤਰੋ, ਤੇ ਬਾਕੀ ਪੱਚੀ ਸਾਲ ਦੀ ਗਾਰੰਟੀ ਆ। ਤੇ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਜੇ ਕੋਈ ਭਰਾ ਨਵੀਂ ਕੋਈ ਕੋਠੀ ਪਾਈ ਜਾਂਦਾ ਤਾਂ ਸਿੰਘ ਡੋਰ ਹੱਬ ਵਾਲੇ ਦੇ ਬਾਈ ਜ਼ਰੂਰ ਪਹੁੰਚੋ। ਤੇ ਬਾਕੀ ਹੁਣ ਆਪਾਂ ਬਾਈ ਨਾਲ ਲੋਕੇਸ਼ਨ ਦੀ ਗੱਲ ਕਰ ਲਈਏ ਵੀ ਕਿਹੜੀ ਨਾਲ ਲੋਕੇਸ਼ਨ। ਹਾਂਜੀ ਬਾਈ, ਲੋਕੇਸ਼ਨ ਦਾ ਨਾਲ
ਲੋਕੇਸ਼ਨ ਬਾਈ ਜੀ ਆਪਣੀ ਸਰਸਾ ਰੋਡ ਤੇ ਮਾਨਸਾ, ਆਮਰ ਰਿਜ਼ੋਰਟ ਦੇ ਸਾਹਮਣੇ, ਸਬਜੀ ਮੰਡੀ ਦੇ ਨਾਲ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਵੱਡੇ ਰੋਡ ਦੇ ਉੱਤੇ ਹੀ ਬਾਈ ਬਾਈ ਹੋਰਾਂ ਦੀ ਮਤਲਬ ਦੁਕਾਨ ਆ ਗਈ ਨਾ, ਪੂਰੀ ਘੈਂਟ ਗੱਲਬਾਤ ਆ ਗਈ। ਤੇ ਬਾਕੀ ਹੁਣ ਬਾਈ ਨਾਲ ਹੋਰ ਵੀ ਗੱਲਬਾਤ ਕਰਾਂਗੇ।
ਇਹ ਤਾਂ ਆ ਗਏ ਬੋਰਡ ਵਾਲੇ, ਠੀਕ ਹੈ ਜੀ, ਵੀ ਮਤਲਬ ਅੰਦਰ ਵਾਲੇ ਜਿਹੜੇ ਅੰਦਰ ਨੂੰ ਠੀਕ ਜੀ ਮਤਲਬ ਰੇਂਜ ਚ ਆਉਂਦੇ ਜਿਹੜੇ।
ਅੱਛਾ, ਠੀਕ ਆ ਬਾਈ।
ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੇ ਆ ਸਾਗਵਾਨ ਵਾਲੇ ਮੇਨ ਐਂਟਰੀ ਵਾਲੇ ਗੇਟ, ਜਿਵੇਂ ਆਹ ਆ ਗਈ ਜੀ, ਇਹ ਤਾਂ ਆ ਗਿਆ H D H M R board ਦੇ ਵਿੱਚ ਜੀ।
ਅੱਛਾ ਅੱਛਾ ਅੱਛਾ, ਜਿਹਨੂੰ ਮਤਲਬ ਆਪਾਂ ਕਹੀਏ ਆਪਣੇ ਭਰਾ ਪਿੰਡਾਂ ਵਾਲੇ ਕਹਿੰਦੇ ਪਲਾਸਟਿਕ ਜਿਹਨੂੰ ਆਪਾਂ ਕਹਿੰਦੇ।
ਹਾਂ, H D H M R board ਆ ਗਿਆ ਜੀ ਇਹ।
ਠੀਕ ਆ,
ਇਹਦੇ ਉੱਤੇ ਡੀਕੋ ਪੇਂਟ ਹੋਇਆ ਹੋਇਆ ਹੈ।
ਠੀਕ ਆ।
ਬਾਹਰ ਕੈਨੇਡਾ ਅਮਰੀਕਾ 'ਚ ਜ਼ਿਆਦਾ ਇਹ ਚੱਲਦੇ ਆ ਜੀ।
ਅੱਛਾ, ਇਹ ਚੱਲਦੇ ਆ।
ਹਾਂ, ਇਹ ਆ ਗਿਆ ਜੀ ਸਾਗਵਾਨ ਦਾ ਦਿਲੇ ਵਾਲਾ ਪੱਲਾ।
ਠੀਕ ਆ, ਠੀਕ ਆ ਬਾਈ।
ਹਾਂਜੀ, ਇਹਦੇ ਦਿਲੇ ਪਾ ਕੇ ਮਤਲਬ ਤੁਸੀਂ।
ਆ ਦੇਖੋ ਮਿੱਤਰੋ, ਚਮਕ ਪੂਰੀ ਫੁੱਲ ਆ ਗਈ, ਭਾਵੇਂ ਇਹਦੇ ਮੂੰਹ ਦੇਖੀ ਚਲੋ, ਸੀਸੇ ਵਾਲਾ ਕੰਮ ਹੋਇਆ ਪਿਆ ਨਾ। ਅੱਛਾ ਬਾਈ,
ਹਾਂਜੀ ਹਾਂ, ਇਹ ਤਾਂ ਗਲੋਸੀ ਪਾਲਿਸ਼ ਕਰੀ ਹੋਈ ਹੈ।
ਅੱਛਾ,
ਤੇ ਆਹ ਆ ਗਿਆ ਜੀ ਹੱਥੀਂ ਤਿਆਰ ਕੀਤਾ ਹੋਇਆ ਪੱਲਾ, ਆਹ ਮਿਸਤਰੀ ਨੇ ਤਿਆਰ ਕੀਤਾ ਜੀ ਆਪ। ਉਹ ਮਾੜਾ ਨੇੜੋਂ ਦਿਖਾ ਦਿਓ ਡਿਜ਼ਾਈਨ ਜੀ।
ਲੈ ਬਾਈ ਨੇੜੇ ਦਿਖਾ ਦੇ। ਆ ਬਹੁਤ ਤਗੜੀ ਕਲਾਕਾਰੀ ਕੀਤੀ ਆ ਬਾਈ ਮਿਸਤਰੀ ਆ। ਮੈਂ ਬਾਈ ਨਾਲ ਪਹਿਲਾਂ ਵੀ ਗੱਲ ਕਰਕੇ ਹਟਿਆ, ਹੱਥੀਂ ਮਤਲਬ ਐਵੇਂ ਜਿਹਨੇ ਤਿਆਰ ਅੱਛਾ,
ਹਾਂ, ਇਹ ਹੱਥੀਂ ਤਿਆਰ ਕੀਤਾ ਹੋਇਆ ਜੀ। ਹਾਂ, ਜਿਹੜਾ ਆਹ ਵਾਲਾ ਆ ਗਿਆ, ਇਹ ਆ ਗਿਆ ਜੀ ਵਿਨੀਅਰ।
ਠੀਕ ਆ ਬਾਈ,
ਇਹ ਬੋਰਡ ਦੇ ਉੱਤੇ ਵਿਨੀਅਰ ਲੱਗਿਆ ਜੀ, ਉਸੇ ਬੋਰਡ ਦੇ ਉੱਤੇ ਨੋ ਵਾਲੇ ਤੇ।
ਠੀਕ ਆ ਬਾਈ। ਅੱਛਾ ਬਾਈ, ਜੇ ਹੁਣ ਕਈ ਵਾਰੀ ਆਪਣੇ ਮਨ ਦੀ ਖਵਾਇਸ਼ ਹੁੰਦੀ ਹੈ ਯਾਰ ਵੀ ਬਾਈ ਮੈਨੂੰ ਤਾਂ ਕਈ ਵਾਰੀ ਆਪਾਂ ਦੇਖ ਲੈਣਾ ਵੀ ਯਾਰ ਆਪਾਂ ਤਾਂ ਇਹਦੇ ਨਾਲ ਦਾ ਬਣਵਾਉਣਾ, ਆਪਾਂ ਉਹੋ ਜਿਹਾ ਤਿਆਰ ਕਰਕੇ ਦੇ ਦਿੰਦੇ।
ਸਾਨੂੰ ਬਈ ਫੋਟੋ ਦਿਖਾ ਦਿਓ, ਉਹਦੇ ਨਾਲ ਦਾ ਪੱਲਾ ਬਣਾ ਦਾਂਗੇ ਆਪਾਂ।
ਅੱਛਾ ਅੱਛਾ
ਹਾਂ, ਜੇ ਬਈ ਫੋਟੋ ਵੀ ਬਣਾਉਣੀ ਹੈ, ਮਤਲਬ ਵੀ ਮੇਰੀ ਫੋਟੋ ਛਾਪ ਦੇ ਦੇ, ਆਪਾਂ ਫੋਟੋ ਵੀ ਛਾਪ ਦਿਆਂਗੇ।
ਅੱਛਾ, ਉਹ ਵੀ ਛਾਪ। ਕਈ ਵਾਰੀ ਮੰਨ ਲਓ ਜਿਵੇਂ ਪੁਰਾਣੇ ਬਜ਼ੁਰਗ ਦੀ ਜਿਹਦੀ ਛਾਪਣੀ ਹੈ ਜਾਂ ਮੰਨ ਲਓ ਕਿਸੇ ਦੀ ਵੀ ਛਾਪਣੀ ਆਪਾਂ।
ਹਾਂ ਹਾਂ, ਕੋਈ ਸਿੰਗਰ ਦੀ ਛਾਪਣੀ ਹੈ, ਸਿੱਧੂ ਮੂਸੇ ਦੀ ਛਾਪਣੀ ਹੈ, ਆਪਾਂ ਉਹ ਵੀ ਛਾਪ ਦਿਆਂਗੇ ਬਈ, ਕੋਈ ਚੱਕਰ ਨਹੀਂ।
ਅੱਛਾ, ਠੀਕ ਆ। ਅੱਛਾ, ਆ ਕੇ ਜਾਲੀ ਵਾਲਾ ਪੱਲਾ ਆਪਣਾ।
ਇਹ ਜੰਮੂ ਕੈਲ ਦੇ ਵਿੱਚ ਜਾਲੀ ਵਾਲਾ ਆ ਗਿਆ ਜੀ, ਡਬਲ ਜਾਲੀ ਲਾ ਕੇ ਦਿੰਦੇ ਆਪਾਂ, ਡਬਲ ਜਾਲੀ ਲੱਗੀ ਹੋਈ ਹੈ।
ਅੱਛਾ ਅੱਛਾ, ਤੇ ਉਹੀ ਪਾ ਦੋ।
ਹਾਂਜੀ, ਡਿਜ਼ਾਈਨ ਜਿਹੜਾ ਤੁਸੀਂ ਕਹੋਗੇ, ਹਾਂ, ਮਤਲਬ ਤੁਸੀਂ ਆ ਕੇ ਫੋਨ ਤੇ ਦਿਖਾ ਦਿਓ ਬਾਈ ਸਾਡੇ ਤਾਂ ਆਹ ਡਿਜ਼ਾਈਨ ਪਾਉਣਾ, ਆਪਾਂ ਉਹ ਪਾ ਦਾਂਗੇ ਜੀ।
ਠੀਕ ਆ ਬਾਈ। ਅੱਛਾ
ਇਹ ਜਾਲੀ ਵਾਲੇ ਆ ਗਏ ਜੀ ਸਾਗਵਾਨ ਦੇ, ਸਾਗਵਾਨ ਚ ਆ ਗਏ ਜੀ।
ਅੱਛਾ, ਸਾਗ ਬਣਾ ਜੀ।
ਹਾਂ, ਜਾਲੀ ਵਾਲੇ ਜੀ।
ਠੀਕ ਆ, ਵੀ ਜਿਹੜੀ ਮਰਜ਼ੀ ਲੱਕੜ ਦੀ ਫਿੱਟ ਕਰਵਾ ਸਕਦੇ ਜਾਲੀ ਇਹ ਆਪਾਂ।
ਹਾਂ, ਇਹਨੇ ਜਿਹੜੀ ਮਰਜ਼ੀ ਜੀ, ਅਲੱਗ-ਅਲੱਗ ਰੇਟ, ਸਾਰਿਆਂ ਦਾ ਰੇਟ ਅਲੱਗ-ਅਲੱਗ ਨੇ।
ਹਾਂ, ਮਨ ਦੀ ਖੁਆਇਸ਼ ਆ।
ਸਾਗਵਾਨ ਦੇ ਅਲੱਗ ਰੇਟ ਹੈ, ਜੰਮੂ ਕੈਲ ਦੇ ਅਲੱਗ ਹੈ ਜੀ, ਤੇ ਰਸ਼ੀਅਨ ਕੈਲ ਦੇ ਅਲੱਗ ਨੇ।
ਠੀਕ ਆ। ਹਾਂ, ਤੇ ਇੱਕ ਮਿੱਤਰੋ ਤੁਹਾਨੂੰ ਬਹੁਤ ਤਗੜੀ ਚੀਜ਼ ਦਿਖਾਉਣਾ ਆਪਾਂ, ਮਤਲਬ ਹਨਾ ਲੋਹੇ ਦੀਆਂ ਮਤਲਬ ਚੰਗਾਠਾਂ ਬਹੁਤ ਦੇਖੀਆਂ ਨੇ, ਮੰਨ ਲਾ ਜਿਸਤੀ ਲੋਹਾ ਆਪਾਂ ਜਿਹਨੂੰ ਕਹਿ ਦਿੰਦੇ ਆ। ਤੇ ਹੁਣ ਆਪਾਂ ਇੱਧਰ ਤੁਹਾਨੂੰ ਦਿਖਾਉਣਾ ਮਿੱਤਰੋ ਲੱਕੜ ਦੀ ਚੰਗਾਠ।
ਇਹ ਇਹ ਤਾਂ ਲੱਕੜ ਦੀ ਆ ਗਈ ਕਪੂਰ ਸਾਹਿਬ ਦੀ।
ਠੀਕ ਆ ਬਾਈ।
ਹਾਂ, ਤੇ ਆਹ ਆ ਗਈ ਡਬਲਯੂ ਪੀ ਸੀ ਦੀ।
ਅੱਛਾ
ਹਾਂ, ਇਹ ਡਬਲਯੂ ਪੀ ਸੀ ਦੀ ਚੁਗਾਠ ਹੈ ਜੀ।
ਅੱਛਾ, ਇਹਦਾ ਵੀ ਕੋਈ ਖਰਾਬ ਖਰੂਬ ਹੋਣ ਦਾ ਕੋਈ ਹੁਣ?
ਵੀਹ ਸਾਲ ਦੀ ਗਰੰਟੀ ਹੈ ਬਈ ਆਪਣੀ ਇਹਦੀ।
ਅੱਛਾ, ਇਹਦੀ ਵੀ ਵੀਹ ਸਾਲ ਦੀ ਗਰੰਟੀ ਹੈ।
ਹਾਂ, ਇਹਦੀ ਵੀਹ ਸਾਲ ਦੀ, ਕਪੂਰ ਸਾਹਿਬ ਦੀ ਵੀਹ ਸਾਲ ਦੀ ਗਰੰਟੀ ਹੈ।
ਅੱਛਾ, ਇਹਦੀ ਵੀ ਉਨੀ ਗਰੰਟੀ ਹੈ।
ਹਾਂਜੀ,
ਲੈ ਵੀ ਮਿੱਤਰਾ, ਨੇੜੇ ਕਰਕੇ ਦਿਖਾ ਦੇ, ਬਹੁਤ ਤਕੜੀ ਚੀਜ਼ ਹੈ ਨਾ। ਕਿਆ ਬਾਤ ਹੈ, ਮਤਲਬ ਯਾਰ ਨਕਲੀ ਇਹ ਕੰਮ ਨਹੀਂ ਹੈਗਾ। ਠੀਕ ਆ, ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਦਸ ਰੁਪਏ ਵੱਧ ਲੱਗ ਜਾਣ ਬਾਈ, ਉਹਦਾ ਕੋਈ ਦੁੱਖ ਨਹੀਂ ਹੁੰਦਾ, ਪਰ ਚੀਜ਼ ਚੰਗੀ ਹੋਵੇ, ਕੁਆਲਿਟੀ ਵਾਲੀ ਹੋਵੇ।
ਇਹ ਕਾਕੂ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਪਹਿਲਾਂ ਟਰੱਕਾਂ ਵਾਲੀਆਂ ਬਾਡੀਆਂ 'ਚ ਲੱਕੜ ਲੱਗਦੀ ਹੁੰਦੀ, ਉਹ ਲੱਕੜ ਹੈ ਇਹ, ਉਹ ਲੱਕੜ ਦੀ ਮਤਲਬ ਚੁਗਾਠ ਬਣੀ ਹੋਈ ਹੈ ਕਪੂਰ ਸਾਹਿਬ।
ਅੱਛਾ ਅੱਛਾ, ਉਹਦੀ ਤਿਆਰ ਕਰਾ।
ਹਾਂ, ਉਹਦੀ ਤਿਆਰ ਕੀਤੀ ਹੋਈ ਹੈ ਜੀ ਇਹ।
ਠੀਕ ਆ,
ਹਾਂਜੀ,
ਤੇ
ਆਹ ਡਬਲ ਪੀਸੀ ਚ ਆ ਗਈ, ਇਹਦੀ ਵੀ ਫੁੱਲ ਗਰੰਟੀ ਹੈ ਜੀ।
ਅੱਛਾ, ਇਹਦੀ ਫੁੱਲ ਗਾਰੰਟੀ ਹੈ।
ਹਾਂ, ਨਾ ਇਹਨੇ ਗਲਣਾ, ਨਾ ਇਹਨੇ ਸਰਨਾ, ਕੁਝ ਨਹੀਂ ਹੁੰਦਾ ਇਹਨੂੰ, ਨਾ ਇਹਨੂੰ ਜਰ ਪੈਣੀ ਆ।
ਅੱਛਾ ਬਾਈ ਜੀ, ਹੁਣ ਆਪਾਂ ਗੱਲ ਕਰੀਏ, ਅੱਛਾ ਜਿਹੜੇ ਹੁਣ ਆਪਾਂ ਜੇ ਕਬਜ਼ੇ ਲਾਉਣੇ ਕੋਈ ਐ ਤਾਂ ਨਹੀਂ ਹੈਗਾ ਵੀ ਮਤਲਬ ਕਬਜ਼ੇ ਨਿਕਲੀ ਜਾਣਗੇ ਵਿੱਚੋਂ?
ਨਾ ਨਾ, ਐ ਨਹੀਂ ਨਿਕਲਦੀ, ਫੁੱਲ ਗਰੰਟੀ ਹੈ ਜੀ ਆਪਣੀ।
ਅੱਛਾ, ਵੀ ਕੋਈ ਦਿੱਕਤ ਨਹੀਂ। ਠੀਕ ਆ।
ਹਾਂ
ਤੇ ਲਓ ਵੀ ਮਿੱਤਰੋ, ਪੂਰੀ ਫੁੱਲ ਗਾਰੰਟੀ ਆ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਭਰਾ ਦਾ ਹਨਾ ਮਤਲਬ ਫਾਇਦਾ ਹੋ ਸਕੇ, ਕਿਉਂਕਿ ਆਪਾਂ ਹੁਣ ਕੀ ਕਰਦੇ ਆ, ਮਤਲਬ ਕੋਠੀਆਂ ਦੇ ਮਤਲਬ ਰੁਪਈਏ ਲਾਈ ਜਾਂਦੇ ਆ, ਜੋੜੀਆਂ ਵੇਲੇ ਥੋੜ੍ਹੇ ਘਟਾਉਣ ਲੱਗ ਜਾਂਦੇ ਆਪਾਂ। ਠੀਕ ਆ।
ਹਾਂ, ਭਾਈ ਕੀ ਹੁੰਦਾ ਨਾ, ਆਪਣੇ ਮਤਲਬ ਇੱਕ ਅੱਧੀ ਵਾਰੀ ਲੱਗਦੇ ਹੁੰਦੇ ਆ ਆਪਣੇ ਪੱਲੇ ਜਿਹੜੇ, ਐ ਤਾਂ ਹੈ ਨਹੀਂ ਵੀ ਆਹ ਸਾਲ ਆਪਾਂ ਹੋਰ ਲਾਤੇ, ਅਗਲੀ ਸਾਲ ਹੋਰ ਲਾ ਦਾਂਗੇ।
ਹਾਂ, ਠੀਕ ਆ,
ਇੱਕ ਦੋ ਚੀਜ਼ਾਂ ਆਪਣੇ ਘਰ 'ਚ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਬਾਰ-ਬਾਰ ਨਹੀਂ ਚੇਂਜ ਕਰ ਸਕਦੇ।
ਠੀਕ ਆ,
ਉਵੇਂ ਜੋਕਰ ਪੱਲੇ ਆ ਵੀ ਆਪਾਂ ਜੇ ਕੇਰਾ ਆਪਾਂ ਵੇਖ ਕੇ ਲਵਾ ਲਾਂਗੇ ਨਾ, ਮਾੜੇ ਜਿਹੇ ਪੈਸੇ ਵੱਧ ਲਾ ਦਾਂਗੇ ਤਾਂ ਆਪਾਂ ਨੂੰ ਫਾਇਦਾ ਮਿਲ ਜੂਗਾ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਲਓ ਵੀ ਮਿੱਤਰੋ, ਪੂਰੀ ਘੈਂਟ ਗੱਲਬਾਤ ਆ ਤੇ ਆਪਾਂ ਲੋਕੇਸ਼ਨ ਤੁਹਾਨੂੰ ਆਪਾਂ ਦੁਬਾਰਾ ਫੇਰ ਦੱਸ ਦਿੰਦੇ ਆ।
ਇੱਕ ਤੁਹਾਨੂੰ ਮੈਂ ਉਹ ਵੀ ਦੱਸ ਦੇਣਾ ਬਈ, ਆਪਾਂ ਤੁਹਾਨੂੰ ਫੋਟੋ ਦੇ ਦਾਂਗੇ, ਨਾਲ ਤੁਸੀਂ ਲਾ ਲਿਓ ਉਹਦੇ ਵਾਲੀ ਸਾਗਵਾਨ ਪਿੱਤਲ ਵਾਲੀ।
ਅੱਛਾ। ਅੱਛਾ, ਹਾਂ ਸਾਨੂੰ ਹਾਂ ਉਹ ਚੀਜ਼ ਜ਼ਰੂਰ ਦਿਖਾਓ ਸਾਨੂੰ।
ਹਾਂ, ਪਿੱਤਲ ਵਾਲਾ ਦਰਵਾਜ਼ਾ ਵੀ, ਹਾਂ, ਉਹ ਵੀ ਤਿਆਰ ਕਰ ਦਿੰਦੇ ਆਪਾਂ, ਤੇ ਨਾਲ ਆਪਣੇ ਕੋਲੇ ਪਿੱਤਲ ਵੀ ਮਿਲ ਜਾਂਦਾ ਹੈ।
ਅੱਛਾ।
ਅਗਰ ਮੇਰੇ ਮਿਸਤਰੀ ਵੀਰ ਭਾਈ ਨੂੰ ਹਨਾ ਪਿੱਤਲ ਚਾਹੀਦਾ ਤਾਂ ਉਹ ਪਿੱਤਲ ਵੀ ਆਪਣੇ ਤੋਂ ਲੈ ਸਕਦਾ ਹੈ, ਆਪਣੇ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ।
ਅੱਛਾ। ਅੱਛਾ, ਠੀਕ ਆ।
ਹਾਂ,
ਤੇ ਲਓ ਵੀ ਮਿੱਤਰੋ, ਜਿਹੜੇ ਮਿਸਤਰੀ ਹਨਾ ਮਤਲਬ ਹਲੇ ਵੀ ਲੱਕੜ ਦਾ ਕੰਮ ਕਰਦੇ ਆ, ਮਤਲਬ ਦਰਵਾਜ਼ੇ ਬਣਾਉਂਦੇ ਆ, ਤੇ ਬਾਹਲੀ ਦੂਰ ਤੁਹਾਨੂੰ ਜਾਣ ਦੀ ਲੋੜ ਨਹੀਂ, ਬਿਲਕੁਲ ਮਾਨਸਾ ਤੁਸੀਂ ਆਉਣਾ ਤੇ ਆ ਬਾਈ ਉਹਨਾਂ ਦਾ ਪਿੱਤਲਾ ਜਿਹੜਾ ਮਿਲ ਜਾਂਦਾ ਤੇ ਪੂਰਾ ਕੁਆਲਿਟੀ ਵਾਲਾ। ਬਾਈ ਉਹ ਤਾਂ ਨਹੀਂ ਹੁੰਦਾ ਵੀ ਕਈ ਵਾਰੀ ਉਤੋਂ ਕਾਲਾ ਜਿਹਾ ਹੋ ਜਾਏ, ਖਰਾਬ ਹੋ ਜਾਏ?
ਇਹਦੀ ਫੁੱਲ ਗਰੰਟੀ ਹੈ ਬਈ ਆਪਣੀ।
ਅੱਛਾ, ਫੁੱਲ ਬਟਾ ਫੁੱਲ ਗਾਰੰਟੀ।
ਹਾਂ, ਪਹਿਲਾਂ ਬਈ ਫੋਨ ਕਰਕੇ ਆਉਣਾ ਹਨਾ, ਆਪਾਂ ਆਰਡਰ ਦੀ ਤਿਆਰ ਕਰਦੇ ਆਂ।
ਅੱਛਾ, ਉਹਦੇ ਤਿਆਰ ਕਰਾਉਣਾ ਪੈਂਦਾ।
ਹਾਂ, ਸਪੈਸ਼ਲ
ਠੀਕ ਆ। ਤੇ ਇਹ ਮਤਲਬ ਵੀ ਉਹੀ ਜਿਹੜੀ ਸਿੱਧੂ ਮੂਸੇ ਵਾਲੇ ਬਾਈ ਤੇ ਲੱਗੀ ਹੋਈ ਆ?
ਬਾਈ ਦੇ। ਹਾਂ, ਬਾਈ ਦੇ ਪਿੱਤਲ ਦਾ ਫਰਕ ਰਹਿੰਦਾ ਹੈ ਜੀ, ਪਿੱਤਲ ਦਾ ਫਰਕ ਨਹੀਂ, ਡਿਜ਼ਾਈਨ ਪਿਆ ਹੋਇਆ।
ਅੱਛਾ।
ਜਿਹੜਾ ਆਪਾਂ ਵੀਡੀਓ ਲਾਵਾਂਗੇ, ਵੀਡੀਓ 'ਚ ਆਪਣੀ ਇਹੀ ਲੱਗਿਆ ਹੋਇਆ।
ਅੱਛਾ, ਵੀਡੀਓ 'ਚ ਉਹ ਲੱਗਿਆ ਹੋਇਆ।
ਹਾਂ ਹਾਂ ਹਾਂ,
ਮੈਂ ਤੁਹਾਡਾ ਦਰਵਾਜ਼ਾ ਦੇਖਿਆ ਸੀ ਬਾਈ ਵੀਡੀਓ ਦੇ ਵਿੱਚ, ਬਾਈ ਨੇ ਵੀਡੀਓ ਪਾਈ ਸੀਗੀ। ਤੇ ਇੱਧਰ ਆ ਕੇ ਆਪਣੇ ਬਾਈ ਲੌਕ।
ਇਹ ਅਸੈਸਰੀ ਚ ਆ ਗਿਆ।
ਅੱਛਾ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਅਸੈਸਰੀ ਚ ਕੋਈ ਨਾ ਲੌਕ ਕਿਸੇ ਨੇ ਲਵਾਉਣਾ, ਅਲੱਗ-ਅਲੱਗ ਹੈ ਜੀ, ਮਤਲਬ ਇਹ ਕੋਈ ਸਸਤਾ ਲਵਾ ਲੈਂਦਾ, ਕੋਈ ਮਹਿੰਗਾ ਲਾ ਲੈਂਦਾ, ਟੀਕ ਦੇ ਵਿੱਚ ਆ ਗਿਆ।
ਅੱਛਾ।
ਠੀਕ ਹੈ ਜੀ। ਆ ਆਪਣੇ ਬੋਰਡ ਦੇ ਉੱਤੇ ਇਸ ਤਰ੍ਹਾਂ ਦਾ ਲੱਗੂਗਾ ਜੀ ਉਹ, ਜਿਵੇਂ ਆਹ ਤਾਂ ਸਮਝ ਲਓ ਆਪਣਾ ਪੱਲਾ ਹੈਗਾ, ਉਹਦੇ ਉੱਤੇ ਐਂ ਲੱਗ ਜੂਗਾ ਇਹ।
ਹੂੰ। ਅੱਛਾ, ਜਿਹੜੇ ਹੂੰ। ਅੱਛਾ, ਪੂਰਾ ਕੁਆਲਿਟੀ ਵਾਲੀ ਘੈਂਟ ਗੱਲਬਾਤ ਆ ਫਿਰ।
ਹਾਂਜੀ ਹਾਂ, ਕੋਈ ਸਾਡੀ ਅਸੈਸਰੀ ਪਸੰਦ ਆਉਂਦੀ ਆ ਠੀਕ ਆ, ਨਹੀਂ ਜੇ ਕੋਈ ਬਾਹਰੋਂ ਲਵਾਉਣਾ ਚਾਹੁੰਦਾ ਤਾਂ ਉਹ ਵੀਰ ਭਾਈ ਬਾਹਰੋਂ ਵੀ ਲਵਾ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਅੱਛਾ, ਤੇ ਇੱਕ ਮਿੱਤਰੋ ਹੋਰ ਤੁਹਾਨੂੰ ਕਹਿਣਾ ਚਾਹਣਾ ਵੀ ਬਾਕੀ ਤੁਸੀਂ ਜਿਵੇਂ ਬਾਈ ਨੇ ਗੱਲ ਕੀਤੀ ਹੈ ਨਾ ਵੀ ਆਪਦੀ ਮਰਜ਼ੀ ਨਾਲ ਆਪਾਂ ਜਿਹੜਾ ਮਰਜ਼ੀ ਪੱਲਾ ਤਿਆਰ ਕਰਾ ਸਕਦੇ ਆ, ਤੇ ਕਈ ਵਾਰ ਫੇਰ ਵੀ ਬਾਈ ਉਲਝ ਜਾਂਦੇ ਆ ਹਨਾ, ਤਾਂ ਉਹਨਾਂ ਲਈ ਫਿਰ ਆਹ ਦੇਖੋ ਤੁਸੀਂ।
ਉਹ ਆਪਾਂ ਕੀ ਕਰਦੇ ਨਾ ਬਈ, ਅਗਲੇ ਦੇ ਆਪਾਂ ਘਰੇ ਜਾਂਦੇ ਆ, ਜਦੋਂ ਮਿਹਨਤੀ ਕਰਨ ਜਾਵਾਂਗੇ, ਠੀਕ ਆ, ਬੁੱਕ ਨਾਲ ਲੈ ਜਾਂਦੇ ਆ ਅਗਲੇ ਦੀਆਂ ਹਨਾ, ਚਲੋ ਸਿਆਣੇ ਬੰਦੇ ਜਾਂ ਬੁੜੀਆਂ ਨੇ ਵੀ ਉਹ ਦੇਖਣਾ ਹੈ, ਸਾਰਾ ਪਰਿਵਾਰ ਬੈਠ ਕੇ ਉਹ ਮਹਿਕਾ ਦੇਖ ਲੈਂਦਾ, ਜਿਹੜਾ ਪਸੰਦ ਆ ਜੇ ਵੀ ਭਾਈ ਸਾਡੇ ਤਾਂ ਆਹ ਲਾ ਦਿਓ, ਅਸੀਂ ਅਗਲੇ ਦੇ ਉਹੀ ਲਾਵਾਂਗੇ।
ਹਾਂ। ਅੱਛਾ। ਹਾਂ, ਵੀ ਆਪਦੀ ਰਾਏ ਕਰ ਲੈਂਦਾ ਭਾਈ ਇਸ ਤਰ੍ਹਾਂ ਕਰਨਾ। ਠੀਕ ਆ। ਅੱਛਾ, ਉਹੀ ਚੀਜ਼ ਫਿੱਟ ਕਰ ਦੇਣਾ ਬਣਾ ਕੇ।
ਹਾਂ, ਕਈ ਵਾਰ ਕੀ ਹੁੰਦਾ ਨਾ, ਅਗਲਾ ਇੱਥੇ ਇੱਕ ਜਣਾ ਆ ਜੇ, ਆਹ ਸਿਲੈਕਟ ਕਰ ਜੇ, ਪਰਿਵਾਰ ਦੇ ਪਸੰਦ ਨਾ ਆਵੇ, ਫਿਰ ਬਈ ਅਗਲੇ ਦਾ ਰੌਲਾ ਪੈ ਜਾਂਦਾ। ਤਾਂਹੀਓ ਅਸੀਂ ਪਹਿਲਾਂ ਪਰਿਵਾਰ ਤੋਂ ਪੁੱਛਦੇ ਹਾਂ ਵੀ ਦੱਸੋ ਕੀ ਲਾਉਣਾ।
ਠੀਕ ਆ। ਲਓ ਵੀ ਮਿੱਤਰੋ, ਵੀਡੀਓ ਤਾਂ ਹੋ ਜੂ ਬਹੁਤ ਲੰਬੀ, ਤੇ ਹੁਣ ਕੱਲੀ ਕੱਲੀ ਗੱਲ ਪੁੱਛਾਂਗੇ। ਇੱਕ ਬਾਈ ਮੈਂ ਤੁਹਾਨੂੰ ਹੋਰ ਆਪਣਾ ਸਵਾਲ ਰਹਿ ਗਿਆ, ਜਿਵੇਂ ਹੁਣ ਵੀ ਤੁਸੀਂ ਇੱਥੇ ਇਕੱਲੇ ਬਣੇ ਬਣਾਏ ਮਤਲਬ ਵੀ ਪੱਲੇ ਤੁਸੀਂ ਦਿੰਦੇ ਹੋ ਜਾਂ ਮਤਲਬ ਘਰੇ ਫਿੱਟ ਵੀ ਕਰੇ ਆਉਣੇ ਜਾਂ ਕਹੇ ਤੇ ਸਾਰੀ ਕੋਠੀ ਦਾ ਠੇਕਾ ਕਰਨਾ ਹੋਵੇ ਜਿਵੇਂ?
ਹੂੰ ਅਸੀਂ ਜੀ ਅਗਲੇ ਦੇ ਦੋ ਵਾਰੀ ਘਰੇ ਜਾਂਦੇ ਹਾਂ।
ਠੀਕ ਆ।
ਪਹਿਲੇ ਦਿਨ ਤਾਂ ਮਿਣ ਕੇ ਆਵਾਂਗੇ, ਮਿਣੇ ਫਿਰ ਫੈਕਟਰੀ 'ਚ ਆਪਣੇ ਤਪੇ ਬਣਾਵਾਂਗੇ।
ਅੱਛਾ। ਠੀਕ ਆ।
ਫਿਰ ਇੱਕ ਦਿਨ ਲਾਉਣ ਜਾਵਾਂਗੇ।
ਠੀਕ ਆ।
ਆਪਾਂ ਅਗਲੇ ਦੇ ਦੋ ਵਾਰੀ ਘਰੇ ਜਾਣਾ, ਬਾਰ-ਬਾਰ ਗੇੜੇ ਨਹੀਂ ਮਾਰਦੇ।
ਅੱਛਾ, ਵੀ ਮਤਲਬ ਤੀਜੀ ਵਾਰ ਤਾਂ ਜਾਣੀ ਨਹੀਂ ਆਪਾਂ?
ਨਹੀਂ ਜਾਣਾ।
ਠੀਕ ਆ।
ਜੀ।
ਤੇ ਮੰਨ ਲਓ ਵੀ ਤੁਸੀਂ ਆਪੇ ਫਿੱਟ ਕਰੇ ਹੋਣੇ?
ਆਪ ਹੀ ਫਿੱਟ ਕਰਕੇ ਆਉਣਾ, ਹਾਂਜੀ। ਮਿਸਤਰੀ ਆਪਣੇ ਕੋਲ ਹੈਗੇ ਨੇ, ਆਪਾਂ ਆਪ ਹੀ ਫਿੱਟ ਕਰੇ ਆਉਣੇ ਜੀ।
ਲਓ ਵੀ ਮਿੱਤਰੋ, ਕੁਛ ਕਰਨ ਦੀ ਲੋੜ ਨਹੀਂ, ਸਿਰਫ ਬਾਈ ਉਹਨਾਂ ਨੂੰ ਪੈਸੇ ਦੇਣੇ ਆ ਤੁਸੀਂ ਆਪਦਾ, ਤੇ ਫੋਨ ਤੋਂ ਗੂਗਲ ਪੇ ਕਰ ਲਓ, ਜਿਵੇਂ ਮਰਜ਼ੀ ਕਰ ਲਓ, ਤੇ ਬਾਈ ਉਹਨਾਂ ਨੇ ਕਨੈਕਟ ਕਰ ਲਿਓ।
ਪੈਸੇ ਵੀ ਬਾਈ ਜੀ ਚੀਜ਼ ਦੇਖ ਕੇ ਦੇਣੇ ਆ।
ਚੀਜ਼ ਦੇਖ ਕੇ, ਹਾਂ।
ਚੀਜ਼ ਦੇਖ ਕੇ ਪੈਸੇ ਦੇਣੇ ਆ।
ਹਾਂ, ਜਿਹੀ ਕੁਆਲਿਟੀ ਚਾਹੀਦੀ ਤੁਹਾਨੂੰ ਵੀ ਉਹ ਹਿਸਾਬ ਨਾਲ ਪੈਸਾ ਨਾਲ ਅੱਡੋ ਅੱਡ ਰੇਟ ਹੁੰਦਾ ਬਾਈ, ਹਨਾ?
ਜੀ। ਹਾਂਜੀ।
ਤੇ ਮਹਿੰਗੀ ਸਸਤੀ ਚੀਜ਼ ਹੁੰਦੀ ਆ, ਤੇ ਪਰ ਇੰਨਾ ਜ਼ਰੂਰ ਆ ਵੀ ਹੋਰ ਤੁਹਾਨੂੰ ਕੀ ਚਾਹੀਦਾ, ਘਰੇ ਆ ਕੇ ਨਾ ਬਾਈ ਉਹਨੇ ਸਾਰਾ ਕੁਝ ਫਿੱਟ ਕਰਕੇ ਆਉਂਦੇ ਆ। ਪੂਰਾ ਤਸੱਲੀ ਵਾਲਾ ਕੰਮ ਆ ਯਾਰ, ਕਹਿਣ ਦੀ ਲੋੜ ਨਹੀਂ। ਤੇ ਹੋਰ ਬਾਈ ਕੁਝ ਕਹਿਣਾ ਚਾਹੁੰਦੇ?
ਹੋਰ ਬਾਈ ਜੀ, ਕਿਚਨ ਵਗੈਰਾ ਤਿਆਰ ਕਰਾਉਣੀ ਹੈ, ਉਹ ਵੀ ਆਪਾਂ ਤਿਆਰ ਕਰਦੇ ਆ।
ਅੱਛਾ। ਠੀਕ ਆ।
ਠੀਕ ਹੈ ਜੀ। ਕਿਚਨ ਦੀ ਹਜੇ ਆਪਣੀ ਡਿਸਪਲੇ ਇੱਥੇ ਰਹਿੰਦੀ ਆ, ਉਹ ਆਪਣੀ ਤਪੇ ਬਣੀ ਹੋਈ ਆ।
ਠੀਕ ਆ।
ਘਰ ਦੇ ਵਿੱਚ ਟੋਟਲੀ ਆਪਾਂ ਇੱਕ ਦੋ ਚੀਜ਼ਾਂ ਛੱਡ ਕੇ ਸਾਰੇ ਕਰਦੇ ਆ ਜੀ ਕੋਠੀ ਦੇ ਵਿੱਚ।
ਠੀਕ ਆ।
ਸਾਰਾ ਕੰਮ ਹੀ ਸਾਂਭਣਾ ਆਪਾਂ।
ਠੀਕ ਆ।
ਜੀ।
ਤੇ ਲਓ ਜੀ, ਬਹੁਤ ਘੈਂਟ ਗੱਲਬਾਤ ਹੈਗੀ, ਤੇ ਬਾਕੀ ਆਪਾਂ ਤੁਹਾਨੂੰ ਦੁਬਾਰਾ ਫੇਰ ਬਾਈ ਲੋਕੇਸ਼ਨ ਦਿਖਾਣਾ ਮੜਾ ਵੀ ਇੱਧਰ ਮਾਰਦੇ ਬਿਲਕੁਲ ਜਮਾ।
ਸਰਸਾ ਰੋਡ ਤੇ ਆਪਣੀ ਸ਼ਾਪ ਬਣੀ ਹੋਈ ਜੀ। ਫਰਮ ਦਾ ਨਾਮ ਹੈਗਾ ਸਿੰਘ ਡੋਰ ਹਬ, ਅਮਰ ਰੋਡ ਦੇ ਸਾਹਮਣੇ ਸਬਜੀ ਮੰਡੀ ਦੇ ਨਾਲ ਹੈ ਜੀ।
ਹਾਂ, ਸਬਜੀ ਮੰਡੀ ਦੇ ਨਾਲ ਆ ਗਈ, ਤੇ ਬਾਕੀ ਉਹ ਤੋਂ ਏਜੰਸੀ ਵੀ ਸਾਹਮਣੇ ਆ ਬਾਈ, ਹਨਾ?
ਹਾਂਜੀ।
ਨਿਸ਼ਾਨੀ ਆ ਬਿਲਕੁਲ ਜਮਾ।
ਹਾਂ, ਜਿਹੜਾ ਆਪਣਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ, ਅਠਾਨਵੇਂ ਸੱਤ ਸੌ ਚੌਵੀ ਉਨੱਤੀ ਸੱਤ ਸੰਤਾਲੀ, ਇਹ ਆਪਣੇ ਦੋਨੇ ਨੰਬਰ ਚੱਲਦੇ ਆ।
ਹਾਂ, ਤੇ ਇਹ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ ਮਿੱਤਰੋ, ਤੇ ਇਹ ਨੰਬਰਾਂ ਤੇ ਤੁਸੀਂ ਫੋਨ ਕਰ ਸਕਦੇ ਹੋ। ਚੌਵੀ ਘੰਟੇ ਖੁੱਲ੍ਹਾ ਰਹਿੰਦਾ ਕੋਈ ਫੋਨ?
ਹਾਂਜੀ, ਫੋਨ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਹੈ। ਫਰਮ ਆਪਣੀ ਸਵੇਰੇ ਨੌ ਤੋਂ ਸ਼ਾਮ ਛੇ ਵਜੇ ਤੱਕ।
ਠੀਕ ਹੈ ਬਾਈ।
ਜੀ।
ਤੇ ਕਰ ਦਿਓ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।